ਪਿਛਲੇ 3 ਦਿਨਾਂ ਤੋਂ ਪੈ ਰਹੇ ਮੀਂਹ ਕਾਰਨ ਰਾਏਕੋਟ ਦੇ ਪਿੰਡ ਨੂਰਪੁਰਾ ਵਿਖੇ ਗੰਦੇ ਪਾਣੀ ਦੇ ਓਵਰਫਲੋ ਹੋਏ ਛੱਪੜ ਦਾ ਗੰਦਾ ਪਾਣੀ ਆਲੇ ਦੁਆਲੇ ਦੇ ਰਹਿੰਦੇ ਕਈ ਘਰਾਂ ਵਿੱਚ ਦਾਖਲ ਹੋ ਗਿਆ। ਸਗੋਂ ਪਾਣੀ ਦੀ ਉਚਿਤ ਨਿਕਾਸੀ ਨਾ ਹੋਣ ਕਾਰਨ ਮੁਹੱਲੇ ਅਤੇ ਲੋਕਾਂ ਦੇ ਘਰਾਂ ਵਿੱਚ ਗੋਡੇ-ਗੋਡੇ ਪਾਣੀ ਜਮ੍ਹਾਂ ਹੋ ਗਿਆ, ਬਲਕਿ ਕਈ ਘਰਾਂ ਦੇ ਕਮਰਿਆਂ ਵਿੱਚ ਪਾਣੀ ਦਾਖਲ ਹੋਣ ਕਾਰਨ ਵੱਡੀ ਮਾਤਰਾ ਵਿੱਚ ਕੀਮਤੀ ਸਮਾਨ ਖਰਾਬ ਹੋ ਗਿਆ। ਮੀਂਹ ਨਾ ਰੁਕਣ ਅਤੇ ਕਿਸੇ ਕਿਸਮ ਦਾ ਨੁਕਸਾਨ ਹੋਣ ਤੋਂ ਡਰੇ ਅੱਧੀ ਦਰਜਨ ਦੇ ਕਰੀਬ ਵਸਨੀਕਾਂ ਨੂੰ ਆਪਣਾ ਸਮਾਨ ਦੂਜੇ ਪਾਸੇ ਹੋਰ ਨਾ ਜਾਣ ਕਰ ਘਰਾਂ ਦੇ ਵਿੱਚ ਲਿਜਾ ਕੇ ਰੱਖਣਾ ਪਿਆ। ਉਹਨਾਂ ਦੱਸਿਆ ਕਿ ਤਕਰੀਬਨ ਪਿਛਲੇ 10-12 ਸਾਲਾਂ ਤੋਂ ਉਹ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ, ਕਿਉਂਕਿ ਛੱਪੜ ਦੀ ਸਫਾਈ ਨਾ ਹੋਣ ਕਾਰਨ ਬਰਸਾਤੀ ਮੌਸਮ ਛੱਪੜ ਓਵਰਫਲੋ ਹੋ ਕੇ ਪਾਣੀ ਉਹਨਾਂ ਦੇ ਘਰਾਂ ਵਿੱਚ ਦਾਖਲ ਹੋ ਜਾਂਦਾ ਅਤੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦ ਕਿ ਛੱਪੜ ਦੇ ਗੰਦੇ ਪਾਣੀ ਕਾਰਨ ਜਿੱਥੇ ਮੱਖੀ, ਮੱਛਰ, ਬਿਮਾਰੀਆਂ ਫੈਲਣ ਦਾ ਡਰ ਬਣਿਆ, ਉੱਥੇ ਹੀ ਸੱਪ, ਸੁੰਡੀ ਆਦਿ ਜ਼ਹਿਰੀਲੇ ਜੀਵ ਜੰਤੂਆਂ ਤੇ ਪਾਣੀ ਵਿੱਚ ਡੁੱਬੇ ਮੀਟਰ ਬਕਸਿਆਂ ਤੋਂ ਕਰੰਟ ਲੱਗਣ ਕਾਰਨ ਵੀ ਜਾਨੀ ਮਾਲੀ ਨੁਕਸਾਨ ਹੋਣ ਦਾ ਖਦਸ਼ਾ ਵੀ ਬਣਿਆ ਹੋਇਆ ਹੈ। ਉਹਨਾਂ ਗ੍ਰਾਮ ਪੰਚਾਇਤ ਅਤੇ ਰਾਏਕੋਟ ਪ੍ਰਸ਼ਾਸਨ ਨੂੰ ਇਸ ਸਮੱਸਿਆ ਦਾ ਜਲਦ ਹੱਲ ਕਰਵਾ ਕੇ ਉਹਨਾਂ ਦੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਜਦੋਂ ਇਸ ਸਬੰਧ ਵਿੱਚ ਸਰਪੰਚ ਸਰਬਜੀਤ ਕੌਰ ਦੇ ਪਤੀ ਰਣਜੀਤ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਸਮੱਸਿਆ ਕਾਫੀ ਲੰਬੇ ਸਮੇਂ ਤੋਂ ਪੇਸ਼ ਆ ਰਹੀ ਹੈ, ਜਦਕਿ 2 ਮਹੀਨੇ ਪਹਿਲਾਂ ਗ੍ਰਾਮ ਪੰਚਾਇਤ ਵੱਲੋਂ ਇਸ ਛੱਪੜ ਦੀ ਸਫਾਈ ਕਰਾਉਣ ਦੇ ਮਕਸਦ ਤਹਿਤ ਪਾਣੀ ਕਢਵਾਇਆ ਗਿਆ ਸੀ, ਪਰੰਤੂ ਬਾਰਿਸ਼ ਹੋ ਗਈ ਅਤੇ ਕੰਮ ਵਿਚਕਾਰ ਹੀ ਬੰਦ ਕਰਨਾ ਪਿਆ। ਜਦਕਿ ਗ੍ਰਾਮ ਪੰਚਾਇਤ ਵੱਲੋਂ ਇਸ ਛੱਪੜ ਦੀ ਸਫਾਈ ਕਰਵਾ ਕੇ ਉਹਨਾਂ ਵਿੱਚ ਵਾਟਰ ਟਰੀਟਮੈਂਟ ਪਲਾਂਟ ਲਗਾਉਣ ਦਾ ਪ੍ਰੋਜੈਕਟ ਉਲੀਕਿਆ ਹੋਇਆ ਹੈ, ਜਿਸ ਨੂੰ ਬਾਰਿਸ਼ ਦਾ ਮੌਸਮ ਲੰਘਣ ਤੋਂ ਬਾਅਦ ਅਮਲ ਵਿੱਚ ਲਿਆਂਦਾ ਜਾਵੇਗਾ। ਸਗੋਂ ਹੁਣ ਕਈ ਦਿਨਾਂ ਤੋਂ ਮੀਂਹ ਪੈਣ ਕਾਰਨ ਛੱਪੜ ਓਵਰਫਲੋ ਹੋ ਗਿਆ। ਇਸ ਮੌਕੇ ਤਹਿਸੀਲਦਾਰ ਵਿਸ਼ਾਲ ਵਰਮਾ ਅਤੇ ਬੀਡੀਪੀਓ ਮਨਜੀਤ ਕੌਰ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਵਸਨੀਕਾਂ ਨੂੰ ਜਲਦ ਸਮੱਸਿਆ ਦਾ ਹੱਲ ਕਰਨ ਦਾ ਭਰੋਸਾ ਦਿੱਤਾ ਹੈ। ਰਾਏਕੋਟ ਤੋਂ ਦਲਵਿੰਦਰ ਸਿੰਘ ਸੀਨ ਦੀ ਇੱਕ ਖਾਸ ਰਿਪੋਰਟ।
ਹਾਂਜੀ, ਅਤੇ ਕੀ ਨਾਂ ਤੁਹਾਡਾ?
ਮਨਜੀਤ ਕੌਰ ਹੈ।
ਜੋ ਇਹ ਪਾਣੀ ਦੀ ਸਮੱਸਿਆ, ਕੀ ਕਹਿਣਾ ਤੁਹਾਡਾ, ਕਦੋਂ ਕਦੋਂ ਤੁਸੀਂ ਇਸ ਸਮੱਸਿਆ ਨਾਲ ਜੂਝ ਰਹੇ ਹੋ?
ਇਹ ਸਮੱਸਿਆ ਨਾਲ ਤਾਂ ਵੀਰ ਜੀ ਅਸੀਂ ਬਹੁਤ ਚਿਰ ਹੋ ਗਿਆ ਜੂਝਦੇ ਨੂੰ, ਸਾਡੇ ਕੋਈ ਹੱਲ ਹੀ ਨਹੀਂ ਹੁੰਦਾ ਹੈਗਾ। ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਸਾਰੇ ਆਲੇ ਦੁਆਲੇ ਦਾ ਖੱਤਿਆਂ ਦਾ ਪਾਣੀ ਸਾਡੇ ਇੱਧਰ ਛੱਪੜ ਦੇ ਵਿੱਚ ਆਉਂਦਾ, ਆ ਕੇ ਸਾਡੇ ਘਰਾਂ 'ਚ ਵੜ ਜਾਂਦਾ ਹੈ।
ਤੇ ਉਹਦੇ ਨਾਲ ਤੁਸੀਂ ਕਿੰਨੀ ਕੁ ਸਮੱਸਿਆਵਾਂ ਤੁਹਾਨੂੰ ਆ ਰਹੀਆਂ ਨੇ? ਹੋਰ ਵੀ ਬਿਮਾਰ?
ਬਹੁਤ ਆ ਰਹੀਆਂ ਨੇ ਸਾਨੂੰ ਸਮੱਸਿਆ ਤਾਂ, ਸਾਡਾ ਸਾਰਾ ਸਮਾਨ ਖਰਾਬ ਹੋ ਜਾਂਦਾ ਵਾ, ਸਾਰਾ ਹੀ ਸਾਡੇ ਰੋਟੀ ਪਾਣੀ ਤੋਂ ਵੀ ਬਹਿ ਜਾਂਦੇ ਆ 2-2 3-3 ਦਿਨ ਘਰਾਂ 'ਚ ਪਾਣੀ ਵੜ ਕੇ। ਮਸੀਤ ਵਾਲਾ ਸਾਡਾ ਪਾਸਾ ਵਾ, ਪਿੰਡ ਸਾਡਾ ਨੂਰਪੁਰਾ ਵਾ।
ਅੱਛਾ, ਤੁਸੀਂ ਪੰਚਾਇਤ ਨੂੰ ਜਾਂ ਹੋਰ?
ਹਾਂਜੀ, ਅਸੀਂ ਪੰਚਾਇਤ ਨੂੰ ਵੀ ਦੱਸਿਆ ਵਾ, ਵੀਡੀਓ ਸਾਹਿਬ ਨੂੰ ਵੀ ਦੱਸਿਆ ਵਾ ਵੀ ਸਾਡੀ ਇਹ ਰੋਡ ਉੱਚਾ ਕਰਾਇਆ ਜਾਵੇ, ਪਾਣੀ ਦਾ ਹੱਲ ਕੀਤਾ ਜਾਵੇ। ਕੋਈ ਹਜੇ ਤੱਕ ਹੱਲ ਨਹੀਂ ਹੋਇਆ ਹੈਗਾ। ਸਾਨੂੰ ਦਿਲਾਸਾ ਤਾਂ ਬਹੁਤ ਦੇ ਜਾਂਦੇ ਨੇ ਆ ਕੇ।
ਵੀ ਹੋਊਗਾ ਤੁਹਾਡਾ ਹੱਲ ਕਰਦੇ ਹਾਂ, ਲੇਕਿਨ ਹੁੰਦਾ ਨਹੀਂ ਹੈਗਾ।
ਕੀ ਨਾਮ ਬਾਈ ਜੀ ਤੁਹਾਡਾ?
ਆਪਣਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਇਹ ਜਿਹੜੀ ਸਮੱਸਿਆ ਆ ਰਹੀ ਹੈ ਪਿੰਡ ਨੂਰਪੁਰ, ਕਿਹੜਾ ਇਹ ਪਾਸਾ ਵੱਜਦਾ ਔਰ ਕਦੋਂ ਤੋਂ ਇਹ ਸਮੱਸਿਆ ਆ ਰਹੀ
ਇਹ ਪਾਸਾ ਮਸੀਤ ਵਾਲਾ ਵੱਜਦਾ ਵਾ। ਸਮੱਸਿਆ ਸਾਨੂੰ ਘੱਟੋ ਘੱਟ 10-12 ਸਾਲ ਤੋਂ ਆ ਰਹੀ ਆ, ਜਾਣੀ ਕਿ ਵੈਸੇ ਤਾਂ ਬਹੁਤ ਚਿਰ ਦੀ ਆ, ਹੁਣ 10-12 ਸਾਲਾਂ ਤੋਂ ਤਾਂ ਬਹੁਤ ਜ਼ਿਆਦਾ ਆ ਰਹੀ ਆ। ਠੀਕ ਹੈ ਜੀ। ਇਹ ਸਮੱਸਿਆ ਦਾ ਆਪਾਂ ਤਾਂ ਪ੍ਰਸ਼ਾਸਨ ਮੂਹਰੇ ਇਹੀ ਮੰਗ ਕਰਦੇ ਵੀ ਜਲਦ ਤੋਂ ਜਲਦ ਕੋਈ ਹੱਲ ਕੀਤਾ ਜਾਵੇ, ਕਿਉਂਕਿ ਸਾਡੇ ਪਾਣੀ ਖੜ੍ਹਨ ਕਰਕੇ ਬਹੁਤ ਜ਼ਿਆਦਾ ਮੱਛਰ ਹੋਇਆ ਪਿਆ, ਜਿਹੜਾ ਡੇਂਗੂ ਮੱਛਰ ਆ ਜਾਂ ਸੱਪ ਸਲੂੰਡਾ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਵੜ ਰਿਹਾ ਵਾ ਅਤੇ ਘਰ ਡਿੱਗਣ ਦੀ ਕੰਗਾਰ 'ਚ ਨੇ।
ਹੈ? ਇਹ ਸਮੱਸਿਆ ਦਾ ਮੇਨ ਕਾਰਨ ਕੀ ਹੈ?
ਸਮੱਸਿਆ ਦਾ ਮੇਨ ਕਾਰਨ ਛੱਪੜ ਹੀ ਹੈ ਜੀ। ਛੱਪੜ ਜਦੋਂ ਓਵਰਫਲੋ ਹੋ ਜਾਂਦਾ ਤਾਂ ਉਹਦਾ ਪਾਣੀ ਬਾਹਰ ਆ ਜਾਂਦਾ ਵਾ।
ਤੇ ਹੁਣ ਇਹਦੇ ਵਿੱਚ ਕਿੰਨੇ ਕੁ ਘਰਾਂ ਦੇ ਵਿੱਚ ਪਾਣੀ ਵੜਿਆ
ਇਹ ਤਕਰੀਬਨ 25 ਕੁ ਘਰਾਂ ਦੇ ਵਿੱਚ ਪਾਣੀ ਦੇ ਵਿੱਚ ਆਪਣੇ ਹੈਗੇ ਹੋਇਆ ਹੋਇਆ ਵਾ ਅਤੇ 5-10 ਘਰਾਂ ਦੇ ਵਿੱਚ ਤਾਂ ਬਿਲਕੁਲ ਹੀ ਲੱਕ ਲੱਕ ਜਿੰਨਾ ਪਾਣੀ ਆਇਆ ਹੋਇਆ ਵਾ।
ਤੇ ਹੁਣ ਉਹਨਾਂ ਨੇ ਕੀ ਸਬਸਟੀਟਿਊਟ ਵਰਤਿਆ ਹੈਗਾ?
ਉਹਨਾਂ ਨੇ ਤਾਂ ਇੱਦਾਂ ਆਏ ਸੀ, ਪ੍ਰਸ਼ਾਸਨ ਆਇਆ ਸੀਗਾ ਅਤੇ ਅਸੀਂ ਸਵੇਰੇ ਉਹਨਾਂ ਨੂੰ ਫੋਨ ਕੀਤਾ ਸੀ ਅਤੇ ਉਹ ਆਏ ਸੀ। ਉਹ ਤਾਂ ਸਾਨੂੰ ਇੱਦਾਂ ਕਹਿ ਗਏ ਵੀ ਕੋਈ ਗੱਲ ਨਹੀਂ, ਜਲਦੀ ਤੋਂ ਜਲਦ ਹੱਲ ਕਰਦੇ ਹਾਂ, ਪਰ ਹਜੇ ਤੱਕ ਕੋਈ ਸੁਣਵਾਈ ਹੋਈ ਨਹੀਂ ਸਾਡੀ।
ਜਿਹੜੇ ਘਰਾਂ 'ਚ ਪਾਣੀ ਵੜਿਆ ਉਹਨਾਂ ਦੇ ਕੀ ਹਾਲਾਤ ਨੇ?
ਉਹ ਵੀ ਡਿੱਗਣ ਦੀ ਕੰਗਾਰ 'ਚ ਆ ਬਿਲਕੁਲ।
ਜਾਂ ਉਹ ਉੱਥੇ ਹੀ ਰਹਿ ਰਹੇ ਜਾਂ ਉਹਨਾਂ ਨੇ ਕੋਈ ਸ਼ਿਫਟ ਕੀਤਾ ਹੈਗਾ?
ਕੁਛ ਘਰਾਂ ਨੇ ਕੀਤਾ ਗਿਆ, ਕੁਛ ਘਰ ਪਿੰਡ ਦੇ ਪਰਲੀ ਸਾਈਡ ਆਪਣੇ ਸਮਾਨ ਚੱਕ ਕੇ ਲੈ ਗਏ ਆ। ਜਿੱਥੇ ਜਿੱਥੇ ਵੀ ਜਿਹਨੂੰ ਟਿਕਾਣਾ ਮਿਲਦਾ ਵਾ, ਉਹ ਆਪਦਾ ਸਮਾਨ ਲੈ ਕੇ ਚੁੱਕੇ ਆ। ਪੰਜ ਚਾਰ ਘਰ ਤਾਂ ਬਾਕੀ ਹਜੇ ਵਿੱਚ ਹੀ ਰਹਿ ਰਹੇ ਆ।
ਹੁਣ ਕੀ ਮੰਗ ਕਰਦੇ?
ਮੰਗ ਤਾਂ ਪ੍ਰਸ਼ਾਸਨ ਮੂਹਰੇ ਇਹੀ ਆ ਵੀ ਜਲਦੀ ਤੋਂ ਜਲਦੀ ਪਿੰਡ ਜਿਹੜਾ ਨੂਰਪੁਰ ਦਾ ਆਪਣਾ ਛੱਪੜ ਆ, ਉਹਦੀ ਸਫਾਈ ਦਾ ਅਤੇ ਉਹਦੀ ਨਿਕਾਸੀ ਦਾ ਹੱਲ ਕੀਤਾ ਜਾਵੇ। ਆਪਣੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਆ ਅਤੇ ਬਹੁਤ ਜ਼ਿਆਦਾ ਬੁਰੇ ਹਾਲ ਹੀ ਆ।
ਹਾਂਜੀ, ਕੀ ਮਤਲਬ ਲੋਕ ਕਿਸ ਤਰ੍ਹਾਂ ਦੇ ਲੋਕ ਇੱਥੇ ਰਹਿੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ?
ਸਾਰੀ ਵੀਰੇ ਦਿਹਾੜੀ ਜੋਤੇ ਵਾਲੇ ਬੰਦੇ ਨੇ, ਮਸਾਂ ਆਪਣਾ ਝਾੜੂ ਪੋਚਾ ਕਰਕੇ ਦਿਹਾੜੀਆਂ ਲੋਕਾਂ ਦੇ ਘਰੇ ਜਲਾ ਕੇ ਅਤੇ ਘਰ ਦਾ ਗੁਜ਼ਾਰਾ ਚੱਲਦਾ ਵਾ। ਅਤੇ 20-20 ਸਾਲ ਘਰ ਸਾਡੇ ਬਜ਼ੁਰਗਾਂ ਨੇ ਦਿਹਾੜੀਆਂ ਕੀਤੀਆਂ, ਲੋਕਾਂ ਦੇ ਭੱਠੇ ਪਾਏ ਅਤੇ ਮਸਾਂ ਆਪਦੇ ਮਕਾਨ ਬਣਾਏ ਸੀਗੇ। 20-20 ਸਾਲਾਂ ਤੋਂ ਹੋ ਗਏ, 10-10 ਸਾਲ ਮਿਹਨਤ ਕਰਕੇ, ਅਤੇ ਹੁਣ 3 ਦਿਨ ਹੋ ਗਏ ਨਿਉਆਂ ਦੇ ਵਿੱਚ ਇੰਨਾ ਇੰਨਾ ਪਾਣੀ ਘੱਟੋ ਘੱਟ ਵੜ ਚੁੱਕਿਆ ਵਾ ਅਤੇ ਜੇ ਜਲਦ ਤੋਂ ਜਲਦੀ ਨਾ ਹੋਈ ਹੱਲ ਹੋਇਆ ਤਾਂ ਸਾਡੇ ਮਕਾਨ ਡਿੱਗਣ ਦੇ ਤਾਂ ਬਿਲਕੁਲ ਕੰਗਾਰ 'ਚ ਹੀ ਨੇ। ਅਤੇ ਇੱਕ ਉਹ ਪਾਣੀ ਓਵਰਫਲੋ ਹੋਣ ਕਰਕੇ ਮੀਟਰ ਬਾਕਸ ਦੇ ਵਿੱਚ ਪਾਣੀ ਵੜ ਗਿਆ ਅਤੇ ਉਹਦਾ ਵੀ ਸਾਨੂੰ ਬਹੁਤ ਜ਼ਿਆਦਾ ਖਤਰਾ ਵਾ, ਕਦੇ ਵੀ ਕਰੰਟ ਆ ਸਕਦਾ ਵਾ ਉਹਦੇ ਵਿੱਚ। ਬਹੁਤ ਜ਼ਿਆਦਾ ਵਿੱਚ ਪਾਣੀ ਮੀਟਰਾਂ ਦੇ ਵੜ ਗਿਆ, ਤਕਰੀਬਨ ਇੱਕ ਇੱਕ ਇੰਚ ਹੀ ਰਹਿੰਦਾ ਗਿਆ। ਜੇ 1 ਇੰਚ ਵੀ ਹੋਰ ਹੋ ਗਿਆ ਤਾਂ ਸਾਰੇ ਘਰਾਂ ਦੇ ਵਿੱਚ ਕਰੰਟ ਆਉਣ ਦੀ ਫੁੱਲ ਹੀ ਸੰਭਾਵਨਾ
ਮਤਲਬ ਜੇ ਪਾਣੀ ਮੀਂਹ ਉਹਨੇ ਤਰ੍ਹਾਂ ਹੋਰ ਆਉਂਦਾ ਹੈਗਾ ਤਾਂ ਬਹੁਤ ਵੱਡਾ ਨੁਕਸਾਨ।
ਅਤੇ ਬਹੁਤ ਹੀ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ। ਇਹ ਨਹੀਂ ਹੈਗਾ ਮਾਲੀ ਨੁਕਸਾਨ ਨਹੀਂ, ਜਾਨੀ ਨੁਕਸਾਨ ਵੀ ਹੋ ਸਕਦਾ, ਕਿਉਂਕਿ ਆਪਣੇ ਘਰਾਂ ਦੇ ਵਿੱਚ ਛੋਟੇ ਛੋਟੇ ਬੱਚੇ ਨੇ, ਹਰੇਕ ਘਰ ਦੇ ਵਿੱਚ ਚਾਰ ਚਾਰ ਬੱਚੇ ਨੇ। ਅਤੇ ਅਸੀਂ ਤਾਂ ਫਿਰ ਪ੍ਰਸ਼ਾਸਨ ਮੂਹਰੇ ਹੱਥ ਜੋੜਦੇ ਹਾਂ ਵੀ ਜਲਦ ਤੋਂ ਜਲਦ ਸਾਡੇ ਛੱਪੜ ਦੀ ਦੇਖ ਰੇਖ ਕੀਤੀ ਜਾਵੇ, ਨਿਕਾਸੀ ਕੀਤੀ ਜਾਵੇ ਕਿਸੇ ਪਾਸੇ ਪਾਣੀ ਦਾ ਜਿਹੜਾ ਓਵਰਫਲੋ ਪਾਣੀ ਆ ਤੇ ਉਹਨੂੰ ਕਿਸੇ ਪਾਸੇ ਪੱਟ ਕੇ ਜਾਂ ਕਿਸੇ ਹਿਸਾਬ ਨਾਲ ਵੀ ਕੀ ਕੱਢਿਆ ਜਾਵੇ ਆਪਣਾ ਪਾਣੀ। ਇਹ ਤਾਂ ਇਹੀ ਵਾਰ-ਵਾਰ ਸਾਰੇ ਦਿਹਾੜੀ ਜੋਤੇ ਵਾਲੇ ਬੰਦੇ ਨੇ ਸਭ ਆਪਦਾ ਹੁਣ 3 ਦਿਨਾਂ ਤੋਂ ਅਸੀਂ ਦਿਹਾੜੀ ਨਹੀਂ ਜਾ ਰਹੇ, 4 ਦਿਨ ਹੋ ਗਏ ਸਾਨੂੰ ਘਰਾਂ ਦੇ ਵਿੱਚ ਬੈਠੇ ਆ। ਮੈਂ ਕਹਿੰਦਾ 10 ਘਰ ਤਾਂ ਇਦਾਂ ਦੇ ਵੀ ਨੇ ਜਿਨ੍ਹਾਂ ਦੇ ਘਰੇ ਅੱਜ ਰੋਟੀ ਵੀ ਨਹੀਂ ਬਣੀ, ਪਾਣੀ ਭਰਿਆ ਪਿਆ ਵਾ।
ਬਾਈ ਜੀ, ਮੀਂਹ ਦਾ ਕਿੰਨਾ ਕੁ ਆਪਣੇ ਪਿੰਡ ਨੁਕਸਾਨ ਆ?
ਮੀਂਹ ਦਾ ਵੀਰੇ ਬਹੁਤ ਜ਼ਿਆਦਾ ਬੁਰਾ ਹਾਲ ਆ। ਮਤਲਬ ਤੁਸੀਂ ਹੁਣ ਇੱਧਰ ਜਾਓਗੇ, ਘੁੰਮ ਕੇ ਦੇਖੋਗੇ, ਉੱਧਰ ਪਾਣੀ ਪਾਣੀ ਹੋਇਆ ਪਿਆ, ਘਰਾਂ 'ਚ ਵੜਿਆ ਪਿਆ ਪਾਣੀ। ਘੱਟੋ ਘੱਟ 15-20 ਘਰ ਹੈਗੇ ਜਿਹੜੇ ਡੁੱਬੇ ਪਿਆ ਜਮੀ।
ਅੱਛਾ, ਜਿਹੜਾ ਤੁਸੀਂ ਕੱਪੜੇ ਜਾਂ ਬਿਸਤਰੇ ਚੱਕੀ ਜਾ ਰਹੇ ਨੇ, ਅੱਛਾ, ਮੀਂਹ ਦਾ ਸਵਾਲ।
ਇਹ ਸਾਰੇ ਉੱਥੋਂ ਹੀ ਲਿਆਂਦੇ ਵੀਰੇ। ਅੱਛਾ ਹਾਂ, ਮੀਂਹ ਕਰਕੇ ਹੁਣ ਘਰ ਡਿੱਗਣ ਵਾਲੇ ਹੋਏ ਪਿਆ, ਲੋਕਾਂ ਦੇ ਨਿਉਆਂ 'ਚ ਪਾਣੀ ਵੜਿਆ ਪਿਆ, ਅੰਦਰ ਵੜਿਆ ਪਿਆ, ਚੋਈ ਜਾਂਦੇ ਆ ਘਰ। ਸਹੀ ਨੇ, ਮੀਂਹ ਇੰਨੇ ਦਿਨਾਂ ਦਾ ਪੈ ਰਿਹਾ, ਹੁਣ ਪਾਣੀ ਹੱਦੋਂ ਵੱਧ ਹੋਇਆ ਪਿਆ, ਮਤਲਬ ਵੀ ਹੱਲ ਹੈ ਨਹੀਂ ਕੋਈ। ਹੁਣ ਉੱਥੋਂ ਨਿਕਲਣ ਦਾ ਹੀ ਫਾਇਦਾ ਵਾ, ਤਾਂ ਹੀ ਕਰਕੇ ਸਮਾਨ ਚੱਕਿਆ ਜਾ ਰਿਹਾ ਉੱਥੋਂ।
ਹਾਂ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ। ਤੇ ਸਾਡਾ ਪਿੰਡ ਨੂਰਪੁਰਾ ਵਾ ਜੀ, ਤਹਿਸੀਲ ਰਾਏਕੋਟ ਆ ਤੇ ਜ਼ਿਲ੍ਹਾ ਲੁਧਿਆਣਾ ਵਾ ਜੀ।
ਕਿਹੜਾ ਪਿੰਡ ਹੈ? ਕੀ ਸਮੱਸਿਆ ਕੀ ਹੈ?
ਸਮੱਸਿਆ ਇਹ ਜੀ ਪਾਣੀ ਦੀ ਸਮੱਸਿਆ ਵਾ। ਛੱਪੜ ਦੇ ਵਿੱਚ ਕਈ ਸਾਲਾਂ ਤੋਂ ਓਵਰਫਲੋ ਹੋ ਕੇ ਪਾਣੀ ਸਾਡੇ ਘਰਾਂ ਦੇ ਵਿੱਚ, ਸਾਡੇ ਅਸੀਂ ਸਾਰੇ SC BC ਪਰਿਵਾਰ ਨਾਲ ਸੰਬੰਧਿਤ ਲੋਕ ਰਹਿੰਦੇ ਆ ਜੀ ਇੱਥੇ, ਤੇ ਇਹ ਪਾਣੀ ਓਵਰਫਲੋ ਹੋ ਕੇ ਸਾਡੇ ਘਰਾਂ 'ਚ ਆਉਂਦਾ। ਕੁਦਰਤੀ ਆ 2 ਦਿਨਾਂ ਦੀ ਜਿਹੜੀ ਜ਼ਿਆਦਾ ਬਾਰਿਸ਼ ਹੋਣ ਕਾਰਨ ਇਹ ਪਾਣੀ ਇੰਨਾ ਕੁ ਜ਼ਿਆਦਾ ਓਵਰਫਲੋ ਹੋ ਚੁੱਕਿਆ ਕਿ ਸਾਡੇ ਨਾਲ ਘਰਾਂ ਦੇ ਵਿੱਚ ਆ ਚੁੱਕਿਆ ਵਾ, ਜਿਹਦੇ ਨਾਲ ਸਾਡੇ ਘਰ ਢਹਿ ਢੇਰੀ ਹੋ ਰਹੇ ਨੇ ਤੇ ਕਾਫੀ ਜ਼ਿਆਦਾ ਇਹਦਾ ਹਜੇ ਤੱਕ ਸਾਡਾ ਕੋਈ ਹੱਲ ਨਹੀਂ ਹੋਇਆ ਜੀ।
ਤੁਸੀਂ ਪੰਚਾਇਤ ਨੂੰ, ਕੋਈ ਪ੍ਰਸ਼ਾਸਨ ਨੂੰ ਆਪਦੀ ਕੰਪਲੇਂਟ ਦਰਜ ਕਰਾਈ ਆ? ਕੋਈ ਕੋਈ ਅਧਿਕਾਰੀ ਆਇਆ?
ਅਸੀਂ ਪੰਚਾਇਤ ਕੋਲ ਵੀ ਜਾ ਕੇ ਆਏ ਜੀ, ਪੰਚਾਇਤ ਵਾਲੇ ਵੀ ਆ ਕੇ ਗਏ ਆ। ਉਸ ਤੋਂ ਬਾਅਦ ਪ੍ਰਸ਼ਾਸਨ ਦੇ ਕੁਛ ਕੁ ਜੋ ਅਫਸਰ ਸਾਹਿਬਾਨ ਸੀਗੇ ਉਹ ਆ ਕੇ ਗਏ ਨੇ, ਮਤਲਬ ਆ ਕੇ ਗਏ ਨੇ, ਦੇਖ ਕੇ ਮੌਕਾ ਚੈੱਕ ਕਰਕੇ ਜੀ, ਇਹਦਾ ਮਤਲਬ ਕੋਈ ਹੱਲ ਨਹੀਂ ਕਰਕੇ ਗਏ ਜੀ, ਕੋਈ ਠੋਸ ਹੱਲ ਨਹੀਂ ਹੋਇਆ। ਆਏ ਜ਼ਰੂਰ ਆ, ਇੱਕ ਵਿਸ਼ਵਾਸ ਦਵਾ ਗਿਆ ਜੀ, ਅਸੀਂ ਤੁਹਾਡੇ ਨਾਲ ਤੁਹਾਡੇ ਸਾਥ ਨਾਲ ਖੜ੍ਹੇ ਹਾਂ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਤੁਹਾਡਾ ਅਸੀਂ ਹੱਲ ਕਰਾਂਗੇ। ਪਰ ਹਜੇ ਸਵੇਰ ਤੋਂ ਲੈ ਕੇ ਆ ਹੁਣ ਮੇਲਾ 4-5 ਵੱਜ ਗਏ, ਹਜੇ ਤੱਕ ਕੋਈ ਸਾਡਾ ਹੱਲ ਨਹੀਂ ਜੀ, ਕੋਈ ਕਿਸੇ ਕਿਸਮ ਦਾ ਹੀ ਹੈ।
ਕੁਛ ਤਰ੍ਹਾਂ ਨੇ ਸਬਸਟੀਟਿਊਟ ਦਿੱਤਾ ਹੋਊਗਾ, ਕੁਛ ਤੁਹਾਨੂੰ ਕਿਹਾ ਵੀ ਕਿਤੇ ਹੋਰ ਜਗ੍ਹਾ ਤੇ ਬੈਠਣ ਦਾ ਕੋਈ ਪ੍ਰਬੰਧ ਕਰਨ ਦੀ ਗੱਲ ਹੋਈ ਹੋਵੇ?
ਉਹਨਾਂ ਨੇ ਇਹ ਕਿਹਾ ਸੀਗਾ ਜੀ ਸਾਨੂੰ ਵੀ ਤੁਸੀਂ ਇੱਥੋਂ ਅਗਰ ਜੇ ਤੁਹਾਨੂੰ ਇਹ ਖਤਰਾ ਬਹੁਤ ਜ਼ਿਆਦਾ ਲੱਗਦਾ ਵਾ, ਮੀਂਹ ਹੋਰ ਜ਼ਿਆਦਾ ਪੈਂਦੇ ਆ, ਤਾਂ ਤੁਸੀਂ ਸਕੂਲ ਦੇ ਵਿੱਚ ਸ਼ਿਫਟ ਹੋ ਜਾਓ। ਪਰ ਸਾਡਾ ਜਿਹੜਾ ਆਂਢ ਗੁਆਂਢ ਆ ਬਹੁਤ ਵਧੀਆ ਵੀਰ ਜੀ, ਤੇ ਉਹ ਕਹਿੰਦੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਉੱਚੇ ਘਰ ਆ, ਉਹ ਕਹਿੰਦੇ ਵੀ ਜੇ ਇਹੋ ਜਿਹੀ ਨੌਬਤ ਆਈ ਤਾਂ ਤੁਸੀਂ ਸਮਾਨ ਚੱਕ ਕੇ ਸਾਡੇ ਘਰਾਂ 'ਚ ਆ ਜਾਓ, ਵੀ ਸਕੂਲ 'ਚ ਜਾਣ ਦੀ ਲੋੜ ਨਹੀਂ ਹੈ।
ਹੁਣ ਕੀ ਮੰਗ ਕਰਦੇ?
ਸਾਡੀ ਤਾਂ ਬੇਨਤੀ ਹੈ ਜੀ, ਮੰਗ ਕੋਈ ਨਹੀਂ, ਸਾਡੀ ਪ੍ਰਸ਼ਾਸਨ ਤੋਂ ਰਿਕੁਐਸਟ ਹੈ, ਮੰਗ ਹੈ ਕਿ ਸਾਡੇ ਜਿਹੜੇ ਗਰੀਬਾਂ ਦੇ ਪਰਿਵਾਰਾਂ ਦੇ ਸਾਡੇ ਘਰ ਆ, ਇਹ ਜਿਹੜੇ ਢਹਿ ਢੇਰੀ ਹੋਣ ਲੱਗਿਆ, ਸਾਡੇ ਬੱਚੇ ਬਹੁਤ ਪਰੇਸ਼ਾਨ ਆ, ਇਹ ਗੰਦੇ ਪਾਣੀ ਤੋਂ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੱਗਣ ਦੇ ਖਤਰੇ ਆ। ਸਾਨੂੰ ਇਹੀ ਬੇਨਤੀ ਹੈ ਕਿ ਇਹਦਾ ਪੱਕੇ ਤੌਰ 'ਤੇ ਹੱਲ ਕੀਤਾ ਜਾਵੇ। ਇਹ ਜਿਹੜੀ ਸੜਕ ਉੱਚੀ ਹੋਈ ਵੀ ਆ, ਉਹ ਉੱਚੀ ਨੂੰ JCB ਨਾਲ ਪਟਾ ਕੇ ਦਾ ਪਾਣੀ ਲੈਵਲ 'ਤੇ ਕਰਕੇ ਕੱਢਿਆ ਜਾਵੇ ਜੀ।
ਛੱਪੜ ਦੀ ਸਫਾਈ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਛੱਪੜ ਦੀ ਸਫਾਈ ਹੋਣ ਤਾਂ ਜੀ ਕਾਫੀ ਟਾਈਮ ਹੋ ਚੁੱਕਿਆ ਵਾ, ਪਰ ਹੁਣ ਜਿਹੜੀ ਨਵੀਂ ਪੰਚਾਇਤ ਬਣੀ ਆ, ਇਹਨੇ ਪਾਣੀ ਕੱਢਿਆ ਸੀਗਾ, ਪਾਣੀ ਕੱਢਣ ਨਾਲ ਕੱਢਿਆ ਸੀ, ਉਹ ਥੋੜ੍ਹਾ ਬਹੁਤ ਹੀ ਨਿਕਲਿਆ ਜੀ, ਉਹ ਜ਼ਿਆਦਾ ਨਹੀਂ ਨਿਕਲ ਸਕਿਆ ਕਿਉਂਕਿ ਉਸ ਤੋਂ ਬਾਅਦ ਬਰਸਾਤਾਂ ਸ਼ੁਰੂ ਹੋ ਗਈਆਂ ਜੀ।
ਕੀ ਨਾਮ ਬਾਈ ਜੀ ਆਪਣਾ?
ਰਣਜੀਤ ਸਿੰਘ ਹੈ ਜੀ, ਮੇਰੇ ਧਰਮ ਪਤਨੀ ਸਰਬਜੀਤ ਕੌਰ ਸਰਪੰਚ ਨੇ।
ਅੱਛਾ, ਆਪਣੇ ਪਿੰਡ ਇੱਕ ਛੱਪੜ ਦੇ ਪਾਣੀ ਦੇ ਓਵਰਫਲੋ ਦਾ ਮਸਲਾ ਹੈਗਾ, ਕਈ ਘਰਾਂ 'ਚ ਪਾਣੀ ਦਾਖਲ ਹੋਇਆ।
ਹਾਂਜੀ, ਤੁਹਾਡੀ ਗੱਲ ਸਹੀ ਆ। ਉਹ ਅੱਜ ਤੋਂ 2 ਕੁ ਮਹੀਨੇ ਪਹਿਲਾਂ ਅਸੀਂ ਉਹ ਛੱਪੜ ਖਾਲੀ ਕਰਵਾ ਚੁੱਕੇ ਸੀਗੇ, ਪਰ ਦੁਬਾਰਾ ਮੀਂਹ ਆਉਣ ਦੇ ਕਾਰਨ ਉਹ ਸਮੱਸਿਆ ਫਿਰ ਪੂਰੀ ਹੋ ਗਈ ਤੇ ਪਾਣੀ ਘਰਾਂ ਵਿੱਚ ਵੜ ਗਿਆ।
ਮਤਲਬ ਆਪਣੇ ਕੋਈ ਪ੍ਰੋਜੈਕਟ ਸੀ ਇਹਨੂੰ
ਹਾਂਜੀ, ਉਹਨਾਂ ਨੂੰ ਅਸੀਂ ਜੇਸੀਬੀ ਸੱਦ ਲਈ ਸੀਗੀ ਤੇ ਅਸੀਂ ਟੋਏ ਪਟਾਉਣੇ ਸ਼ੁਰੂ ਕਰਤੇ, ਜਦ ਕਿ ਉੱਥੇ ਦਲਦਲ ਹੋਣ ਦੇ ਬਾਵਜੂਦ ਅਸੀਂ ਫਿਰ ਵੀ ਲੱਗੇ ਰਹੇ, ਲੇਕਿਨ ਉਹ ਪ੍ਰੋਸੈਸ ਪੂਰਾ ਨਹੀਂ ਹੋ ਸਕਿਆ। ਉਹ ਕਹਿੰਦੇ ਵੀ ਜਿੰਨਾ ਟਾਈਮ ਇੱਥੋਂ ਇਹ ਦਲਦਲ ਨਹੀਂ ਜਾਂਦੀ, ਓਨਾ ਚਿਰ ਇੱਥੇ ਟੋਏ ਨਹੀਂ ਹੋਣੇ। ਤੇ ਅਸੀਂ ਲਗਾਤਾਰ ਆਪ ਵਿੱਚ ਵੜ ਕੇ ਟੋਭਾ ਖਾਲੀ ਕਰਿਆ ਜੀ।
ਅੱਛਾ।
ਹਾਂਜੀ।
ਵੀ ਹੁਣ ਸਮੱਸਿਆ ਦੇ ਲਈ ਕੀ ਹੱਲ ਕੀਤਾ ਜਾ?
ਹੁਣ ਜੀ ਬੀਡੀਓ ਸਾਹਿਬ ਆਏ ਸਨ ਤੇ ਤਹਿਸੀਲਦਾਰ ਸਾਹਿਬ ਆਏ ਸੀਗੇ ਤੇ ਹੋਰ ਸਰਕਾਰੀ ਦਾਇਰੇ ਦੇ ਅਫਸਰ ਆਏ ਸੀਗੇ ਤੇ ਉਹਨਾਂ ਨੇ ਇਹੀ ਆਖਿਆ ਵੀ ਹਜੇ ਮੀਂਹ ਪੈ ਰਿਹਾ ਹੈ, ਮੀਂਹ ਪੈਣਾ ਤੋਂ ਬਾਅਦ ਵੀ ਇਹਦਾ ਛੇਤੀ ਤੋਂ ਛੇਤੀ ਕੋਈ ਨਾ ਕੋਈ ਹੱਲ ਲੱਭਿਆ ਜਾਊਗਾ।